ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਝੋਟੀ, ਚੰਗੇ ਦੁੱਧ ਰਿਕਾਰਡ ਵਾਲੀ, ਬਰੀਡਿੰਗ ਵਾਲੀ ਝੋਟੀ, ਵੱਡੇ ਕੱਦ ਕਾਠ ਵਾਲੀ, ਜਿੰਦ ਜਾਨ ਵਾਲੀ, ਇਹ ਫੋਰ ਸੇਲ ਆ। ਸੋ ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਤਾਜੀ ਸੂਈ ਹੈ, ਜੇਰ ਬਿਲਕੁਲ ਡਾਨਾ, ਬੱਚਾ ਇਹਦੇ ਵਿੱਚ ਫੀਮੇਲ ਕਾਫ ਆ। ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਗੁਰਪ੍ਰੀਤ ਸਿੰਘ ਨਾਮ ਆ ਜੀ, ਪਿੰਡ ਹੰਡਿਆਇਆ ਗਾ, ਬੀਕਾ ਪੱਤੀ ਕੋਠਿਆਂ 'ਚ ਰਹਿੰਦੇ ਆ ਜੀ।
ਇਹ ਆਪਣੇ ਆ ਗਏ ਖੁੱਡੀ ਦੇ ਤੇ ਇਹਦੇ ਸਾਂਝੇ ਖੇਤਾਂ 'ਚ ਹਨਾ ਜੀ।
ਹਾਂ, ਖੁੱਡੀ ਤੇ ਬਰਨਾਲੇ ਦੇ ਵਿਚਾਲੇ ਹੈ ਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
9656700387 ਜੀ।
96537
00387 ਜੀ।
00387।
ਹਾਂਜੀ।
ਤੇ ਅੱਜ ਆਪਾਂ ਝੋਟੀ ਦੇਖ ਰਹੇ ਹਾਂ ਬਾਈ ਜੀ, ਇਹ ਕਿਹੜਾ ਸੂਆ ਸੂਈ ਹੈਗੀ?
ਇਹ ਚੌਥਾ ਸੂਆ ਸੂਈ ਹੈ ਜੀ।
ਅੱਛਾ, ਚੌਥਾ ਸੂਆ ਹੁਣੇ ਸੂਈ ਆ, ਬੱਚਾ ਇਹਨੇ ਦੇਤਾ ਫੀਮੇਲ ਕਾਫ ਕੱਟੀ ਹਨਾ।
ਕੱਟੀ ਜੀ ਇਹ ਹੈਗੀ ਆ ABS ਵਾਲਿਆਂ ਦੀ, ਅਭਿਮਨੂ ਦੀ ਹੈ।
ਅੱਛਾ, ABS ਵਾਲਿਆਂ ਦੇ ਅਭਿਮਨਿਊ ਸਾਹਣ ਦੀ ਆ ਗਈ ਕੱਟੀ।
ਹਾਂਜੀ।
ਇਹ ਆਪਾਂ ਸੀਮਨ ਸੈਕਸਡ ਲਵਾਇਆ ਸੀ, ਨਾਨ ਸੈਕਸਡ?
ਇਹ ਸੈਕਸਡ ਹੀ ਸੀਗਾ ਜੀ।
ਅੱਛਾ, ਸੈਕਸਡ ਸੀਮਨ ਸੀਗਾ।
ਹਾਂਜੀ ਹਾਂ।
ਜੈਸੇ ਕਹਿਣ ਦਾ ਵੀ ਫੀਮੇਲ ਕਾਫ ਆਈ ਹੈ ਫਿਰ ਇਹਦੀ, ਤੇ ਜੇਰ ਇਹਦੀ ਪੈ ਚੁੱਕੀ ਆ ਹਨਾ
ਹਾਂਜੀ ਹਾਂ। ਜੇਰ ਅੱਜ ਸਵੇਰੇ ਸਵੇਰੇ ਸੂਈ ਹੈ ਜੀ ਤੇ ਅੱਜ ਜੇਰ ਪੈ ਗਈ ਜੀ।
ਜੀ। ਤੇ ਬਾਕੀ ਆਪਾਂ ਕੱਦ ਕਾਠ ਦਾ ਦੇਖ ਲਿਆ ਵੀ ਝੋਟੀ ਚੰਗੀ ਆ, ਵਜਨ ਵਜੂਦ ਆ ਹਨਾ।
ਹਾਂਜੀ ਹਾਂ, ਪੂਰੀ।
ਤੇ ਆਪਣੇ ਕੋਲੇ ਕਿੰਨੇ ਕੁ ਟਾਈਮ ਤੋਂ ਆ ਬਾਈ ਜੀ ਇਹ?
ਇਹ ਆਪਾਂ ਪਹਿਲੇ ਸੂਏ ਲਿਆਏ ਸੀ ਹਰਿਆਣੇ 'ਚੋਂ ਜੀ, ਰਣਦੀਪ ਮਿਲਕ ਤੋਂ ਲੈ ਕੇ।
ਅੱਛਾ ਅੱਛਾ, ਰਣਦੀਪ ਮਾਲਕ ਤੋਂ ਪਹਿਲੇ ਸੂਏ ਲੈ ਕੇ ਆਏ।
ਹਾਂਜੀ ਹਾਂ।
ਗੱਬਣ ਲੈ ਕੇ ਆਏ ਸੀਗਾ, ਦੁੱਧ ਚੋ ਕੇ ਲੈ ਕੇ ਆਏ?
ਚੋ ਕੇ ਲੈ ਕੇ ਆਏ ਸੀਗੇ ਜੀ।
ਕਿੰਨਾ ਦੁੱਧ ਸੀਗਾ ਉਦੋਂ?
15 ਪਲੱਸ ਦੁੱਧ ਸੀ ਜੀ ਉਹ।
ਅੱਛਾ, ਪਲੂਣ ਝੋਟੀ ਸੂਈ ਸੀ ਉਹ।
ਹਾਂਜੀ ਹਾਂ।
ਅੱਛਾ, ਹੁਣ ਕਿਹੜੇ ਸੂਏ ਸੂਈ ਹੈ?
ਹੁਣ ਇਹ ਚੌਥੇ ਸੂਏ ਸੂਈ ਹੈ।
ਅੱਛਾ, ਤਿੰਨ ਸੂਏ ਦੁੱਧ ਆਪਾਂ ਤਾਂ ਘਰ ਪੀ ਲਿਆ।
ਪੀ ਲਿਆ ਜੀ, ਹਾਂ।
ਅੱਛਾ, ਦੋ ਇਹਨੇ ਦੇ ਦਿੱਤੇ ਸੀ, ਦੱਸਦੇ ਆਪਾਂ ਕੱਟੇ, ਤੇ ਇੱਕ ਆਪਾਂ ਝੋਟੀ ਉਹ ਖੂਨੇ 'ਚ ਖੜੀ ਹੈ, ਉਹ ਆਪਾਂ ਇਹਦੀ ਰੱਖ ਲਈ।
ਹਾਂਜੀ ਹਾਂ। ਉਹ ਰੱਖ ਲਈ ਜੀ।
ਅੱਛਾ, ਬਰੀਡ ਆਪਾਂ ਇਹਦੇ ਮਗਰ ਰੱਖ ਲੈਣੀ ਹੈ ਤੇ ਇਹ ਆਪਾਂ ਹੁਣ ਸੇਲ ਕਰ ਦੇਣੀ ਆ।
ਹਾਂਜੀ ਹਾਂ।
ਤੇ ਫਿਰ ਤੀਜੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਬਾਈ ਜੀ ਇਹਦਾ?
ਆਪਾਂ 20 ਪਲੱਸ ਚੋਇਆ ਜੀ।
ਚੋਇਆ ਹਕੀਕਤ ਜਮਾ?
ਹਾਂਜੀ ਹਾਂ ਹਾਂ।
ਕੋਈ ਚਵਾਈ ਮੇਲਾ ਮੂਲਾ ਗਏ ਕਿਤੇ ਕਿ ਨਹੀਂ ਗਏ
ਨਾ, ਮੇਲੇ ਤੇ ਕਿਤੇ ਨਹੀਂ ਗਏ, ਨਾ ਹੀ ਆਪਾਂ ਨੂੰ ਕੋਲੇ ਟਾਈਮ ਆ ਜੀ ਇੰਨਾ ਕਿਤੇ ਜਾਣ ਦਾ ਹੈਂ।
ਜੀ? ਅੱਛਾ, ਨਾ ਕੋਈ ਆਪਾਂ ਮੇਲੇ ਤੇ ਗਏ, ਨਾ ਕੋਈ ਆਪਾਂ ਡਾਕਟਰ ਨੂੰ ਸਰਕਾਰੀ ਚਵਾਈ ਕਰਾਈਏ ਘਰੇ ਤੇ, ਪਰ ਕਹਿੰਦਾ ਆਪਾਂ ਘਰੇਲੂ ਇਹਦਾ 20 ਕਿਲੋ ਦੁੱਧ ਚੋ ਕੇ ਦੇਖ ਲਿਆ, ਕਿਉਂਕਿ ਪਲੂਣ ਪਹਿਲੇ ਸੂਏ ਹਰਿਆਣੇ ਚੋਂ ਖਰੀਦ ਕੇ ਲੈ ਕੇ ਆਏ, ਦੂਜੇ ਫਿਰ ਤੀਜੇ ਸੂਏ ਪੀਕ ਆਪਾਂ 20 ਕਿਲੋ ਚੋ ਕੇ ਦੇਖ ਲਿਆ।
ਹਾਂਜੀ ਹਾਂ। ਹਾਂਜੀ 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 ਹਾਂ। ਚੋਇਆ। ਹਾਂਜੀ ਹਾਂ। ਬਟ ਹਾਂਜੀ ਹਾਂ। ਹਾਂਜੀ।
ਅੱਛਾ, ਹੁਣ ਸੂਈ ਨੂੰ ਆ 2-4 ਘੰਟੇ ਹੋਏ ਆ ਹਨਾ।
2-3 ਘੰਟੇ ਸਵੇਰੇ ਸੂਈ।
ਤੇ ਚੋਣ ਚਵਾ ਧਾਰਾਂ ਧੁਰਾ ਕਿਵੇਂ ਆ?
ਮੈਂ ਕਿਹਾ ਜੀ ਗਾਂ ਵਰਗੀ ਤਾਂ।
ਅੱਛਾ, ਤੇ ਬਾਕੀ ਹੋਰ ਗੱਲ ਆ ਵੀ ਲੰਬਾ ਟਾਈਮ ਦੁੱਧ ਕਿੰਨਾ ਕੁ ਦਿੰਦੀ ਹੈ ਇਹ?
ਇਹ ਸਾਂਭਰ ਕੇ 7 ਮਹੀਨੇ ਦੁੱਧ ਦਿੰਦੀ ਹੈ ਜੀ ਪੂਰਾ ਵਧੀਆ।
7 ਮਹੀਨੇ ਇੱਕ ਟਾਈਮ ਦੁੱਧ ਕਿੰਨਾ ਟਾਈਮ ਦਿੰਦੀ ਹੈ ਕਿ ਦੋਨੋਂ ਟਾਈਮ ਮਿਲਦੀ ਆ?
ਦੋਨੇ ਟਾਈਮ ਮਿਲਦੀ ਹੈ ਜੀ।
ਅੱਛਾ, ਕਹਿੰਦਾ ਆਪਾਂ ਜਦੋਂ ਆਪਾਂ ਛੱਡੀ ਆ ਵੀ ਉਦੋਂ ਇੱਕ ਦੋ ਦਿਨਾਂ ਡਰਾਈ ਕਰਤੀ ਹੋਊਗੀ, ਵੀ ਇਹ ਨਹੀਂ ਗੱਲ ਵੀ 3 ਮਹੀਨੇ ਆਪਣੇ ਕੋਲੇ ਵੀ ਇੱਕ ਟਾਈਮ ਦੁੱਧ ਦੇਈ ਗਈ ਵੀ ਸੋਟੀ ਲੈ ਕੇ ਖੜ ਗਏ।
ਹਾਂ, ਇੱਕ ਇੱਕ ਉਹ। ਹਾਂਜੀ ਹਾਂ। ਨਾ ਨਾ, ਐ ਨਹੀਂ ਕੋਈ ਚੱਕਰ ਹੈਗਾ ਜੀ।
ਅੱਛਾ, ਕਿਉਂਕਿ ਹੁਣ ਪੇਮੈਂਟ ਵੀ ਆਪਾਂ ਨੂੰ ਦਿਖੀ ਜਾਂਦੀ ਵੀ ਝੋਟੀ ਚੰਗੀ ਪੇਮੈਂਟ ਦੀ ਆ।
ਹਾਂ, ਚੰਗੀ ਉਹ ਹੈ ਜੀ ਤੇ ਪੂਰੀ ਚੰਗੀ ਉਹ ਹੈ, ਕੋਈ ਇਹੋ ਜਿਹੀ ਗੱਲ ਲਾਂਭੇ ਵਾਲੀ ਕੋਈ ਚੀਜ਼ ਨਹੀਂ ਹੈਗੀ ਇਹ 'ਚ।
ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਆਪਾਂ ਦਵਾਂਗੇ 3.25 ਲੱਖ ਰੁਪਈਏ ਦੀ।
ਅੱਛਾ, 3.25 ਲੱਖ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂ ਹਾਂ, ਹੋ ਜੂਗਾ ਜੀ।
ਸੋ ਵੀਰੋ, 3.25 ਲੱਖ ਰੁਪਏ ਕੀਮਤ ਆ। ਬਹੁਤ ਵੀਰ ਕਹਿੰਦੇ ਕਿ ਅਸੀਂ ਪੇਮੈਂਟ ਲਾ ਦਾਂਗੇ, ਚੀਜ਼ ਚੰਗੀ ਦਿਖਾਓ। ਚੀਜ਼ ਅੱਜ ਤੁਹਾਨੂੰ ਵਾਕਈ ਬਾ ਕਮਾਲ ਦਿਖਾਤੀ, ਚੰਗੀ ਆ। ਕੋਈ ਇਹਦੇ ਵਿੱਚ ਮਾਈਨਸ ਪੁਆਇੰਟ ਤਾਂ ਹੈ ਹੀ ਨਹੀਂਗਾ, ਕਿਉਂਕਿ ਰੇਟ ਵੀ 3 ਲੱਖ ਤੋਂ ਬਾਹਰ ਚਲਿਆ ਗਿਆ। ਤੇ ਬਾਕੀ ਬਟਨ ਵਾਲਾ ਲੇਵਾ, ਉੱਪਰ ਚਗਾਠਾ ਚਗੂਠਾ ਤੁਸੀਂ ਦੇਖ, ਤੋਰ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਹਰ। ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਉਂਦੇ ਪਏ ਆ ਤੇ ਦੇਖਣ ਨੂੰ ਪਤਾ ਲੱਗਦਾ ਬਾਈ ਆਉਂਦਾ ਨਜ਼ਾਰਾ ਚੋਣ ਦਾ ਜਮਾ।
ਗਾਂ ਵਰਗੀ ਧਾਰ ਆਈ, ਜਮਾ ਪੋਲੀ ਰੂੰ ਵਰਗੀ।
ਸੋ ਕਿਆ ਬਾਤ ਆ, ਸੋਹਣੀ ਨਰਮ ਚਵਾਈ ਦੀ ਆ ਤੇ ਉਦਾਂ ਹੀ ਬੱਚਾ ਲਾ ਕੇ ਆਪਾਂ ਧਾਰਾਂ ਮਾਰਤੀ, ਹਾਲੇ ਕੋਈ ਚੱਜ ਨਾਲ ਆਪਾਂ ਪਸਮਾਈ ਨਹੀਂ। ਤੇ 3.25 ਲੱਖ ਰੁਪਏ ਆ ਗਈ ਝੋਟੀ ਦੀ ਕੀਮਤ। ਤੋਰਿਓ ਬਾਈ ਜੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਤੁਸੀਂ ਝੋਟੇ ਦੇਖ ਸਕਦੇ ਹੋ, ਚੰਗੀ ਵਜਨ ਮੌਜੂਦ ਦੇ ਵਿੱਚ ਆ, ਸਿੰਗ ਮੂੰਹ ਮੱਥੇ ਦੀ ਵੀ ਸੋਹਣੀ ਹੈਗੀ ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਫੁੱਲ ਬਾਡੀ weight। ਲੈ ਚਲੋ ਉਧਰ ਨੂੰ ਬੱਚੇ ਕੋਲ ਲੈ ਚੱਲੋ। ਸੋ ਬਾਡੀ weight ਵਗੈਰਾ ਤੁਸੀਂ ਦੇਖ ਸਕਦੇ ਹੋ, ਚੰਗਾ ਸਾਫ ਸੁਥਰਾ। ਤੇ ਬਾਕੀ ਪੰਜਾਬੀ ਜਿਹਨੂੰ ਕਹਿੰਦੇ ਮੰਜਾ ਡਹਿੰਦਾ ਝੋਟੀ ਦੇ ਉੱਪਰ, ਉਸ ਲੈਵਲ ਦੀ ਚੰਗੇ ਪਿੱਠ ਪੁੜੇ ਦੀ ਵਧੀਆ ਵਜਨ ਮੌਜੂਦ ਵਾਲੀ। ਸੋ ਦੇਖੋ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ, ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ। ਸੋ 3.25 ਲੱਖ ਰੁਪਈਆ ਹੈਗੀ ਝੋਟੀ ਦੀ ਕੀਮਤ। 20 ਕਿਲੋ ਮਾਲਕ ਦੱਸਦੇ ਆ ਕਿ ਆਪਾਂ ਇਹਦਾ ਦੁੱਧ ਚੋਇਆ ਤੇ ਬਾਕੀ ਰਣਦੀਪ ਮਾਲਕ ਤੋਂ ਵੀਰ ਦੱਸਦੇ ਆ ਹਰਿਆਣਾ ਦੇ ਵਿੱਚੋਂ ਖਰੀਦੀ ਵੀ ਆ। ਤੇ ਬਾਕੀ ਬਟਨ ਵਾਲਾ ਲੇਵਾ। ਸੋ ਬੈਕ ਸਾਈਡ ਤੇ ਦੇਖੋ, ਹੁਣ ਤਾਂ ਬੋਲਾ ਮੰਨ ਕੇ ਚਲੋ ਕੋਸੇ ਦਾ ਝੋਟੀ ਦਾ ਚੋਇਆ ਹੋਇਆ ਹੈਗਾ। ਤੇ ਬਾਕੀ ਜਦੋਂ ਆਪਾਂ ਨੂੰ ਪਤਾ ਵੀ 20-25 ਦਿਨਾਂ 'ਚ ਪਸ਼ੂ ਸੂ ਕੇ ਦੁੱਧ ਤੇ ਆਉਂਦਾ, ਵਾਕਈ ਦੇਖਣ ਨੂੰ ਪਤਾ ਲੱਗਦਾ ਕਿ ਝੋਟੀ ਹਕੀਕਤ ਦੁੱਧ ਵਾਲੀ ਹੈਗੀ ਆ। ਤੇ ਕਿੰਨਾ ਕੁ ਬੋਲਾ ਵਗੈਰਾ ਚੋ ਕੇ ਦੇਖਿਆ ਸੀ ਵੀਰੇ ਆਪਾਂ ਇਹਦੇ?
4 4.5 ਕਿਲੋ ਚੋਲੇ ਜੀ।
ਅਸਾਂ ਬੱਚਾ ਰਖਾ ਕੇ ਕੁਛ ਆਪਾਂ ਰੈਲੀ ਕਰਤੀ ਹਨਾ।
ਹਾਂਜੀ ਹਾਂ।
ਤੇ ਜੇਕਰ ਕੋਈ ਵੀਰ ਆਪਣਾ ਸਾਈ ਬਿਆਨਾ ਕਰਦਾ ਵੀ 20 ਕਿਲੋ ਮੈਂ ਮਿਣ ਕੇ ਲੈਣਾ, 19 ਕਿਲੋ, ਕੋਈ ਸ਼ੱਕ ਵਾਲੀ ਗੱਲ ਨਹੀਂ?
ਦੇ ਦਾਂਗੇ ਜੀ। ਨਾ, ਕੋਈ ਚੱਕਰ ਨਹੀਂ।
ਤੇ ਸਾਈ ਬਿਆਨਾ ਆਪਣੇ ਬੰਦਾ ਕਰ ਲਵੇ ਵੀ 20-22 ਦਿਨਾਂ ਨੂੰ ਜਿੱਦੇ ਪਸ਼ੂ ਪੀਕ ਤੇ ਆ ਗਿਆ, ਮੈਲਾ ਮੂਲਾ ਮਾਰ ਗਈ, ਵੀ ਉਹਦੇ ਦੁੱਧ ਆਪਾਂ ਚਵਾ ਕੇ ਵੀ ਦੇ ਦਾਂਗੇ।
ਹੂੰ। ਦੇ ਦਾਂਗੇ ਜੀ, ਕੋਈ ਚੱਕਰ ਨਹੀਂ।
ਸੋ ਵੀਰੋ, ਸ਼ਹਿਰ ਬਰਨਾਲਾ ਹੀ ਮੰਨੋ, ਬਰਨਾਲੇ ਦੇ ਨਾਲ ਹੀ ਇਹ ਕੋਠੇ ਆ ਗਏ ਹੰਡਿਆਏ ਦੇ। ਤੇ ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
96537 ਜੀ।
96537 00387।
00387।
ਸੋ ਵੀਰੋ, ਅਗਾੜੀ ਪਛਾੜੀ ਵਗੈਰਾ ਤੁਸੀਂ ਹੁਣ ਨੋਟ ਕਰ ਸਕਦੇ ਹੋ, ਦੇਖ ਸਕਦੇ ਹੋ। ਮੂਹਰਲੇ ਥਣਾਂ ਤੋਂ ਪਹਿਲੇ ਥਣਾਂ ਦੇ ਵਿੱਚ ਬਿੱਥੀ ਬਹੁਤ ਆ ਤੇ ਕੱਟੀ ਜੇ ਆਪਾਂ ਉਰਲੇ ਪਾਸੇ ਲਾਉਣੀ ਆ ਤਾਂ ਉੱਤੋਂ ਦੀ ਘੁਮਾ ਕੇ ਲਾਉਣੀ ਪੈਂਦੀ ਆ ਹਨਾ।
ਹਾਂਜੀ।
ਸੋ ਸਿਸਟਮ ਆ, ਪਸ਼ੂ ਚੰਗਾ ਕਿਸੇ ਪਾਸੋਂ ਲੇਵਾ ਦਿਖਾਵਾ ਵਗੈਰਾ ਚੰਗਾ। ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।